ਮਾਨਯੋਗ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜਿਹਦੇ ਦਿਸ਼ਾ ਨਿਰਦੇਸ਼ੇਠ ਇੰਸਪੈਕਟਰ ਗੁਰਪ੍ਰੀਤ ਸਿੰਘ ਥਾਣਾ ਸਿਟੀ ਮੋਗਾ ਤੇ ਚੌਂਕੀ ਫੋਕਲ ਪੁਆਇੰਟ ਦੇ ਇੰਚਾਰਜ ਇਹ ਜਿਹੜੀ ਇਹ ਕੱਲ ਵਾਰਦਾਤ ਹੋਈ ਆ ਉਥੇ ਮੌਕੇ ਤੇ ਪਹੁੰਚਿਆ ਇੱਕ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹ ਇਹਨਾਂ ਨੇ ਕੱਢਿਆ ਤੇ ਨੇਂਗ ਸਿੰਘ ਉਥੇ ਆ ਕੇ ਜਵਰੀ ਬਸੂਲੀ ਲਈ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੇ ਸੀਗੇ ਤੇ ਉਹਦੇ ਵਿੱਚ ਇਹ ਕਾਰਬੀ ਕਰਦੇ ਆਂ ਪ੍ਰੀਸ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਤਲ ਖੋਇਆ ਸੀਗਾ ਉਹ ਰਿਕਵਰ ਕੀਤਾ ਗਿਆ ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਕੁਛਕਿਛ ਕਰਕੇ ਸੀ ਜਿਹੜੀ ਆ ਇਹਦੇ ਬਾਰੇ ਤਫਤੀਸ਼ ਕਰ ਰਹੇ ਆਂ ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਕਿ ਲੜਾਈ ਝਗੜਾ ਹੋਇਆ ਕਿਉਂਕਿ ਹੋਟਲ ਦੇ ਬਾਹਰ ਜਿਹੜਾ ਇਹਨਾਂ ਰੋਡ ਤੋਂ ਇਹ ਜਿਹੜੇ ਆ ਇਹ ਕਿਨਾਂ ਇਹ ਚੀਜ਼ਾਂ ਤੇ ਜਿਹੜੀ ਨੰਗ ਸਿੰਘ ਆ ਇਹ ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਆ ਇਹ ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ ਮੁੰਡੇ ਆਉਂਦੇ ਆ ਤੇ ਉਹਦੇ ਸਬੰਧ ਵਿੱਚ ਇਹ ਉੱਥੇ ਲੜਾਈ ਝਗੜਾ ਹੋਇਆ ਪਰ ਜਦੋਂ ਬਾਅਦ ਚ ਚੈੱਕ ਕੀਤਾ ਉੱਥੇ ਕੋਈ ਕੋਈ ਮਿਲਿਆ ਨਹੀਂਗਾ ਪਰ ਫੇਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦੇ ਹੋਟਲਾਂ ਤੇ ਵੀ ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਦੇਖਣ ਚਾਇਆ ਜੀ ਪੁਲਿਸ ਨਾਲ ਕਾਫੀ ਝੜਪ ਹੋਈ ਕਿਸੇ ਜਵਾਨ ਦੇ ਇੱਕ ਸੱਟ ਪਈ ਵਜੀ ਨਹੀਂ ਕੋਈ ਕਿਸੇ ਦੇ ਸਾਡੇ ਵੇਲੇ ਨਹੀਂ ਹੈ ਗਈ ਉਹ ਤੋਂ ਫੜ ਕੇ ਲੈ ਗਏ ਸੀਗੇ ਉਹਦੇ ਕੋਈ ਗੱਲ ਹੈ ਉਹਦੇ ਤੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਨ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਹਾਂਜੀ ਹਾਂ ਮੁਕੱਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਦੇ ਵਿੱਚ ਕਰ ਰਹੇ ਹਾਂ ਅਸੀਂ ਤਾਂ ਤੇ ਨੀ ਜਾਣੇ ਤੇ ਮਕਦਮਾ ਦਰਜ ਕੀਤਾ ਗਿਆ ਜਗਰਾਤ ਸਿੰਘ ਸ਼ੇਰ ਸਿੰਘ ਤੇ ਕੁਲਵਿੰਦਰ ਸਿੰਘ ਦੇ ਕੋਲੋਂ 3 ਨਾਲ 4 ਵੀ ਸੀ ਕੁਝ ਉਹ ਵੀ ਹੈਗੇ ਆ ਉਹ ਵੀ ਕਾਬੂ ਉਹ ਵੀ ਕਬਜ਼ੇ ਚ ਲਏ ਜਿਹੜੀ ਰਵਾਲਵਰ ਦੀ ਗੱਲ ਕਰਦੇ ਹੋ ਕਿਹਨਾਂ ਦਾ ਰਵਾਲਵਰ ਉਹ ਮਦਈ ਦਾ ਸੀਗਾ ਜਿਹੜਾ ਉਹਦੇ ਡੱਬੇ ਦੇ ਵਿੱਚੋਂ ਤੋਂ ਖੋਲਿਆ ਸੀਗਾ ਇਹਨਾਂ ਨੇ ਜਗਰਾਤ ਸਿੰਘ ਨੇ ਉਹ ਜਗਰਾਤ ਸਿੰਘ ਤੋਂ ਸਭ ਤੋਂ ਅੰਮ੍ਰਾਮ ਹੋ ਗਿਆ